ਗੁਰੂ ਪਿਆਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੀਆਂ ਬਹੁਤ ਸਾਰੀਆਂ ਦੁਆਵਾਂ, ਆਪ ਦੀਆਂ ਅਸੀਸਾਂ, ਸਭ ਦਾ ਵੱਡਿਆਂ ਛੋਟਿਆਂ ਦਾ ਆਸ਼ੀਰਵਾਦ ਮੇਰੇ ਨਾਲ। ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣ ਹੈ, ਆਪ ਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ ਸਦਕਾ ਅੱਜ ਮੈਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਜੋ ਮੇਰੇ ਮੈਡਲ ਲੱਗਾ ਹੋਇਆ, ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ। ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ, ਇਹ ਮੈਂ ਤੁਹਾਡੇ ਸਾਹਮਣੇ ਖੋਲ੍ਹਦਾ। ਇਹ ਲਿਫਾਫਾ, ਸੋ ਭਾਰਤ ਸਰਕਾਰ ਦੀ ਉੱਤੇ ਮੋਹਰ ਵੀ ਲੱਗੀ ਹੋਈ ਹੈ ਤੇ ਇਹ ਇੱਕ ਰੋਲ ਹੈ ਵਿੱਚ ਇਹਦੇ। ਤੇ ਇਹ ਮੈਂ ਖੋਲ੍ਹ ਕੇ ਦੇਖਦਾ ਇਹਦੇ ਵਿੱਚ ਕੀ, ਮੈਨੂੰ ਵੀ ਨਹੀਂ ਪਤਾ ਕੀ ਹੈ। ਇਹ ਤੁਹਾਡੇ ਸਾਹਮਣੇ ਹੀ ਖੋਲ੍ਹਦਾ, ਇੱਧਰੋਂ ਖੁੱਲ੍ਹਦਾ ਕਿ ਇੱਧਰੋਂ ਖੁੱਲ੍ਹਦਾ। ਅੱਛਾ, ਇਹ ਦੇਖੋ ਜੀ, ਖੋਲ੍ਹ ਲਿਆ ਮੈਂ। ਤੇ ਇਹ ਹੈ ਜੀ, ਠੀਕ ਹੈ ਜੀ, ਇਹਨੂੰ ਮੈਂ ਪਾਸੇ ਰੱਖ ਦੇਵਾਂ। ਤੇ ਮੇਰਾ ਖਿਆਲ ਹੈ ਸਰਟੀਫਿਕੇਟ ਲੱਗਦਾ ਮੈਨੂੰ। ਹਾਂ, ਸਰਟੀਫਿਕੇਟ ਹੈ। ਤੇ ਦੇਖੋ, ਮੇਰਾ ਨਾਂ ਲਿਖਿਆ ਹੋਇਆ। ਤੇ ਵਾਹ ਵਾਹ, ਇਹ ਮੇਰਾ ਨਾਂ।